ਬੁੱਲ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਬੁੱਲ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਰੁੱਲ ਗਿਆ ਹਾਰ ਤੇ ਸ਼ਿੰਗਾਰ ਵੇ ਸੋਹਣਿਆ, ਰੁੱਲ ਗਿਆ ਹਾਰ ਤੇ ਸ਼ਿੰਗਾਰ। ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਸੋਹਣਿਆ, ਐਸੀ ਪਈ ਇਸ਼ਕੇ ਦੀ ਮਾਰ।
ਸਕੂਲ ਦੇ ਵਿੱਚ ਕਿੰਨਾ ਕੁ ਰਿਸਪੌਂਸ ਮਿਲਿਆ?
ਸਕੂਲ 'ਚ ਬਹੁਤ ਰਿਸਪਾਂਸ ਮਿਲਦਾ ਜੀ। ਸਤਿਕਾਰਯੋਗ ਪਰਮਜੀਤ ਸਰ, ਅਮਾਨਤ ਭੱਟੀ ਮੈਡਮ, ਸੋਨਾਲੀ ਗਾਵੜੀ ਮੈਡਮ ਬਹੁਤ ਐਪਰੀਸ਼ੀਏਟ ਕਰਦੇ, ਬੱਚੇ ਤੁਸੀਂ ਕਰ ਸਕਦੇ ਹੋ, ਅਸੀਂ ਤੁਹਾਡੇ ਨਾਲ ਆ। ਉਹ ਕਹਿੰਦੇ ਵੀ ਕਿਤੇ ਵੀ ਮਨਪ੍ਰੀਤ ਤੂੰ ਪੈਸੇ ਵਜੋਂ ਜਾਂ ਕਿਸੇ ਵੀ ਕੋਈ ਵੀ ਘਰ ਦੇ ਹਾਲਾਤ ਠੀਕ ਨਾ ਹੋਣ ਤਾਂ ਤੂੰ ਸਾਨੂੰ ਦੱਸੀਂ। ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਆਈ, ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਆਈ, ਚੀਰੇ ਵਾਲਿਆ ਵੇਖਦਾ ਆਈ ਵੇ ਮੇਰਾ ਲੌਂਗ ਵਾਚਾ, ਨਿਗਾਹ ਮਾਰਦਾ ਆਈ ਵੇ ਮੇਰਾ ਲੌਂਗ ਵਾਚਾ। ਕਿ ਰੁਪਨੀਤ ਦੀਦੀ ਸਿੰਗਿੰਗ ਨੂੰ ਆਪਦੇ ਕੈਰੀਅਰ ਵਜੋਂ ਲੈਣਾ ਚਾਹੁੰਦੇ ਨੇ ਜਾਂ ਸ਼ਾਨ ਦਿਲਰਾਜ ਵੀਰਾ, ਤਮੰਨਾ ਦੀਦੀ।
ਤੁਸੀਂ ਜੁੜੇ ਹੋ ਨਾਬਰ ਬੰਦੇ ਚੈਨਲ ਦੇ ਨਾਲ। ਦੋਸਤੋ, ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ voice of Punjab season 9 ਦੇ ਭਾਗੀਦਾਰ ਇੱਕ ਉਸ ਬੱਚੇ ਦੇ ਨਾਲ ਜਿਹੜਾ ਤਿੰਨ ਰਾਊਂਡ ਦੇ ਬਾਅਦ ਵਾਪਸ ਆਇਆ। ਕੀ ਉਹਨਾਂ ਦੇ ਤਜਰਬੇ ਰਹੇ, ਕਿਵੇਂ ਉਹਨਾਂ ਨੇ ਉਹਦੇ ਵਿੱਚ ਭਾਗ ਲਿਆ ਔਰ ਕੀ ਉਹਨਾਂ ਦਾ ਪ੍ਰੋਸੀਜਰ ਸੀ, ਉਹਨਾਂ ਨੂੰ ਕੀ ਚੰਗਾ ਲੱਗਿਆ, ਉਹ ਸਭ ਗੱਲਾਂ ਬਾਤਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ Manpreet Kaur ਦਾ। ਮਨਪ੍ਰੀਤ, ਨਾਬਰ ਬੰਦੇ ਚੈਨਲ ਦੇ ਵਿਹੜੇ ਸਵਾਗਤ ਹੈ ਬੱਚੇ।
Thank you sir, ਮੈਂ ਦਿਲੋਂ ਧੰਨਵਾਦ ਕਰਦੀ ਹਾਂ ਨਾਬਰ ਬੰਦੇ ਚੈਨਲ ਦਾ ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ।
ਮਨਪ੍ਰੀਤ, ਤੁਸੀਂ ਜਾ ਕੇ ਆਏ ਹੋ ਕਿਹੜੇ ਸਾਲ ਦੇ ਵਿੱਚ?
2023 voice of Punjab season 9 'ਚ।
ਨਾਬਰ ਬੰਦੇ ਚੈਨਲ ਦੇ ਦਰਸ਼ਕ ਉਹਨਾਂ ਨੇ ਹੋ ਸਕਦਾ ਤੁਹਾਨੂੰ ਜਿਹੜੇ ਹੈਗਾ ਤੁਹਾਡੀ ਆਵਾਜ਼ ਨੂੰ ਉੱਥੇ ਨਾ ਸੁਣਿਆ ਹੋਵੇ। ਮੈਂ ਚਾਹੁੰਦਾ ਕਿ ਸਭ ਤੋਂ ਪਹਿਲਾਂ ਜਿਹੜੇ ਹੈਗਾ ਤੁਹਾਡੀ ਆਵਾਜ਼ ਦੇ ਨਾਲ ਤੁਆਰਫ ਕਰਾਇਆ ਜਾਵੇ। ਦਰਸ਼ਕਾਂ ਦੇ ਨਾਲ ਕਿਸੇ ਖੂਬਸੂਰਤ ਗੀਤ ਦੀ ਸਾਂਝ ਪਾਓ।
ਬੁੱਲ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਬੁੱਲ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਰੁੱਲ ਗਿਆ ਹਾਰ ਤੇ ਸ਼ਿੰਗਾਰ ਵੇ ਸੋਹਣਿਆ, ਰੁੱਲ ਗਿਆ ਹਾਰ ਤੇ ਸ਼ਿੰਗਾਰ। ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਸੋਹਣਿਆ, ਐਸੀ ਪਈ ਇਸ਼ਕੇ ਦੀ ਮਾਰ, ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਵੈਰੀਆ, ਐਸੀ ਪਈ ਇਸ਼ਕੇ ਦੀ ਮਾਰ। ਕੱਚੀ ਜੀ ਉਮਰ ਵਿੱਚ ਕੱਚ ਦਾ ਸਰੀਰ ਲੈ ਕੇ ਕਾਤੋਂ ਗਈ ਪੱਥਰਾਂ ਦੇ ਸ਼ਹਿਰ ਮੈਂ, ਕਾਤੋਂ ਗਈ ਪੱਥਰਾਂ ਦੇ ਸ਼ਹਿਰ ਮੈਂ। ਤਪਦਿਆਂ ਥਲਾਂ ਵਿੱਚ ਮੋਮ ਦੇ ਮੈਂ ਲੀੜੇ ਪਾ ਕੇ ਕੱਟੀ ਕਾਤੋਂ ਸਿਖਰ ਦੁਪਹਿਰ ਮੈਂ, ਕੱਟੀ ਕਾਤੋਂ ਸਿਖਰ ਦੁਪਹਿਰ ਮੈਂ। ਖਾਬ ਚੂਰ ਚੂਰ ਹੋਏ, ਦਿਲ ਚ ਨਸੂਰ ਹੋਏ, ਖਾਬ ਚੂਰ ਚੂਰ ਹੋਏ, ਦਿਲ ਚ ਨਸੂਰ ਹੋਏ, ਜਿੱਤੀ ਹੋਈ ਬਾਜ਼ੀ ਗਿਆ ਹਾਰ ਵੇ ਭੈੜਿਆ, ਜਿੱਤੀ ਹੋਈ ਬਾਜ਼ੀ ਗਿਆ ਹਾਰ। ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਸੋਹਣਿਆ, ਐਸੀ ਪਈ ਇਸ਼ਕੇ ਦੀ ਮਾਰ, ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਵੈਰੀਆ, ਐਸੀ ਪਈ ਇਸ਼ਕੇ ਦੀ ਮਾਰ। ਅਸੀਂ ਜਿਹੜੀ ਰੂਪ ਦੀ ਸੁਰਾਹੀ ਤੈਨੂੰ ਪੇਸ਼ ਕੀਤੀ, ਜਸ਼ਨਾਂ ਦੇ ਵਿੱਚ ਦਿੱਤੀ ਤੋੜ ਤੂੰ, ਜਸ਼ਨਾਂ ਦੇ ਵਿੱਚ ਦਿੱਤੀ ਤੋੜ ਤੂੰ। ਇੱਕ ਦੋ ਜਾਮ ਬਸ ਖੁਦ ਪੀਤੇ ਵੈਰੀਆ ਵੇ, ਬਾਕੀ ਦਿੱਤੀ ਗੈਰਾਂ ਉੱਤੋਂ ਰੋੜ ਤੂੰ, ਬਾਕੀ ਦਿੱਤੀ ਗੈਰਾਂ ਉੱਤੋਂ ਰੋੜ ਤੂੰ। ਸਾਡਾ ਵੀ ਸਰੂਰ ਗਿਆ, ਤੇਰਾ ਵੀ ਗਰੂਰ ਗਿਆ, ਸਾਡਾ ਵੀ ਸਰੂਰ ਗਿਆ, ਤੇਰਾ ਵੀ ਗਰੂਰ ਹੋਇਆ, ਚੜਿਆ ਸ਼ਰੀਕਾਂ ਨੂੰ ਖੁਮਾਰ ਵੇ ਭੈੜਿਆ, ਚੜਿਆ ਸ਼ਰੀਕਾਂ ਨੂੰ ਖੁਮਾਰ। ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਸੋਹਣਿਆ, ਐਸੀ ਪਈ ਇਸ਼ਕੇ ਦੀ ਮਾਰ, ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਵੈਰੀਆ, ਐਸੀ ਪਈ ਇਸ਼ਕੇ ਦੀ ਮਾਰ।
ਬਹੁਤ ਅੱਛੇ, ਬਹੁਤ ਖੂਬਸੂਰਤ, ਬੜੀ ਮਿੱਠੀ ਆਵਾਜ਼ ਹੈ ਤੁਹਾਡੀ। ਆਵਾਜ਼ ਦੇ ਵਿੱਚ ਪੰਜਾਬ ਦਾ ਜਿਹੜਾ ਹੈਗਾ ਕਲਚਰ ਹੈ, ਉਹ ਘੁਲਿਆ ਹੋਇਆ। ਬੜਾ ਚੰਗਾ ਲੱਗਿਆ ਤੁਹਾਡਾ, ਬੜਾ ਉੱਚਾ ਮੁਕਾਮ ਤੱਕ ਜਾ ਸਕਦੇ ਹੋ, ਮਿਹਨਤ ਕਰਨ ਦੀ ਗੱਲ ਹੈ। ਮਨਪ੍ਰੀਤ, ਮੈਂ ਚਾਹਣਾ ਹੈ ਕਿ ਸਾਨੂੰ ਇਸ ਸਫ਼ਰ ਬਾਰੇ ਦੱਸੋ ਕਿ ਤੁਹਾਨੂੰ ਜਿਹੜੀ voice of Punjab ਦੇ ਵਿੱਚ ਜਾਣ ਦਾ ਕਿਵੇਂ ਮੌਕਾ ਮਿਲਿਆ, ਕਿਵੇਂ ਪਤਾ ਲੱਗਿਆ ਤੇ ਕਿਵੇਂ ਤੁਸੀਂ ਭਾਗੀਦਾਰ ਬਣੇ?
ਹਾਂਜੀ, ਜ਼ਰੂਰ ਦੱਸਣਾ ਚਾਹੂੰਗੀ। ਸਾਡੇ ਪਿੰਡ 'ਚੋਂ ਜਿਹੜੇ ਰਿਲੇਟਿਵ ਸੀਗੇ ਜੀ ਸਾਡੇ, ਉਹਨਾਂ ਨੇ ਮੇਰੇ ਦਾਦੀ ਜੀ ਨੂੰ ਦੱਸਿਆ ਕਿ voice of Punjab 'ਚ ਬੱਚਿਆਂ ਨੂੰ ਲੈ ਕੇ ਜਾਓ, ਬੱਚੇ ਦੀ ਆਵਾਜ਼ ਚੰਗੀ ਹੈ। ਅਤੇ ਫਿਰ ਜਦੋਂ ਮੈਂ ਸਕੂਲੋਂ ਵਾਪਸ ਆਈ ਤਾਂ ਡੈਡੀ ਕਹਿੰਦੇ ਵੀ ਬੱਚੇ ਆਪਾਂ ਉੱਥੇ ਜਾਣਾ ਆ। ਮੈਂ ਡੈਡੀ ਨੂੰ ਕਿਹਾ, ਡੈਡੀ ਆਪਣੀ ਤਿਆਰੀ ਹੈ ਨਹੀਂ। ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਜਾ ਕੇ ਤਾਂ ਦੇਖੀਏ, ਹੌਲੀ ਹੌਲੀ ਕੰਮ ਸ਼ੁਰੂ ਹੋਏਗਾ।
ਬਹੁਤ ਅੱਛੇ।
ਅਤੇ ਫਿਰ ਉੱਥੇ ਜਾ ਕੇ ਸਾਨੂੰ ਪਹਿਲਾਂ ਤਾਂ ਮਾਹੌਲ ਹੋਰ ਹੀ ਤਰ੍ਹਾਂ ਦਾ ਲੱਗਿਆ, ਮਤਲਬ ਕਿ ਕਦੇ ਦੇਖਿਆ ਨਹੀਂ ਸੀ ਉਹ ਮਾਹੌਲ।
ਅੱਛਾ।
ਅਤੇ ਪਹਿਲਾਂ ਅਸੀਂ ਉੱਥੇ ਜਾ ਕੇ ਫੋਰਮ ਫਿਲ ਕੀਤੇ, ਉੱਥੇ ਜੱਜਸ ਨੂੰ ਮਿਲੇ। ਜਦੋਂ ਉੱਥੇ ਨਵੇਂ ਨਵੇਂ ਬੱਚੇ ਮਿਲੇ, ਕਈ ਸਾਡੇ ਵਰਗੇ ਸੀ, ਕਈ ਸਾਡੇ ਤੋਂ ਉੱਪਰਲੇ ਸੀਗੇ, ਅਤੇ ਬਹੁਤ ਵਧੀਆ ਲੱਗਿਆ ਉੱਥੋਂ ਦਾ ਮਾਹੌਲ।
ਇਹ ਤੁਹਾਡਾ ਜਿਹੜਾ ਹੈਗਾ ਸਿਲੈਕਸ਼ਨ ਜਾਂ ਜਿਹੜੀ ਤੁਸੀਂ ਫਾਰਮ ਭਰੇ, ਕਿੱਥੇ ਜਾ ਕੇ ਭਰੇ?
ਬਠਿੰਡੇ 'ਚ ਆਡੀਸ਼ਨ ਸੀ ਜੀ ਪਹਿਲਾਂ, ਬਠਿੰਡਾ ਵਿੱਚ।
ਫਿਰ ਇੱਥੋਂ ਦਾ ਕੀ ਪ੍ਰੋਸੀਜਰ ਸੀ ਜਦੋਂ ਤੁਸੀਂ ਫਾਰਮ ਭਰੇ? ਫਿਰ ਇੱਥੇ ਜਿਹੜੀ ਹੈਗੀ ਤੁਹਾਨੂੰ ਇੱਥੇ ਸੁਣਿਆ ਗਿਆ, ਫਿਰ ਬਾਅਦ ਦੇ ਵਿੱਚ ਅੱਗੇ ਲਿਜਾਇਆ ਗਿਆ, ਕਿਵੇਂ ਹੋਇਆ?
ਪਹਿਲਾਂ ਇੱਥੇ ਆਡੀਸ਼ਨ ਬਠਿੰਡੇ ਸੁਣਿਆ ਗਿਆ ਸਾਨੂੰ, ਬਾਅਦ 'ਚੋਂ ਇੱਥੇ ਬਹੁਤ ਸਾਰੇ ਬੱਚੇ ਸੀ, ਇਹਨਾਂ ਬੱਚਿਆਂ 'ਚੋਂ ਵੀ ਅੱਗੇ ਬੱਚੇ ਲੈ ਕੇ ਗਏ ਮੋਹਾਲੀ, ਉੱਥੇ ਮੈਗਾ ਆਡੀਸ਼ਨ ਹੋਇਆ।
ਅੱਛਾ, ਸਿਲੈਕਸ਼ਨ ਤੁਹਾਡੀ ਬਠਿੰਡੇ ਹੋਈ ਤੇ ਮੈਗਾ ਆਡੀਸ਼ਨ ਜਿਹੜਾ ਹੋਇਆ ਮਤਲਬ ਉੱਥੇ ਜਾ ਕੇ ਜਿਹੜਾ ਹੈਗਾ ਤੁਹਾਨੂੰ ਅਗਲੇ ਅਗਲੇ ਰਾਊਂਡ ਉਹਦੇ ਵਾਸਤੇ ਕੱਢਿਆ ਗਿਆ?
ਹਾਂਜੀ, ਇੱਥੇ ਬਠਿੰਡੇ ਜਿਹੜੀ ਆਡੀਸ਼ਨ ਹੋਈ, ਇਹਦੇ ਵਿੱਚੋਂ ਬੱਚੇ ਸਿਲੈਕਟ ਕੀਤੇ ਗਏ। ਫਿਰ ਉੱਥੇ ਮੋਹਾਲੀ 7 ਦਿਨਾਂ ਦਾ ਟਾਈਮ ਦਿੱਤਾ ਗਿਆ ਸਾਨੂੰ ਕਿ ਬੱਚੇ ਤੁਸੀਂ ਪ੍ਰਿਪੇਅਰ ਕਰਕੇ ਆਉਣਾ ਹੈ, ਅਤੇ ਉੱਥੇ ਆਡੀਸ਼ਨ ਹੋਇਆ ਸਾਡਾ ਮੈਗਾ ਆਡੀਸ਼ਨ। ਉਹ ਇੱਥੇ ਬਿਨਾਂ ਮਿਊਜ਼ਿਕ ਤੋਂ ਗਾਉਣਾ ਸੀ, ਉੱਥੇ ਮਿਊਜ਼ਿਕ ਨਾਲ ਗਾਉਣਾ ਸੀ, ਅਤੇ ਫਿਰ ਉਹਨਾਂ ਵਿੱਚੋਂ 24 ਬੱਚੇ ਕੱਢੇ ਗਏ।
ਅੱਛਾ। ਨਹੀਂ, ਤੁਸੀਂ ਇਸ ਤੋਂ ਪਹਿਲਾਂ ਕਦੀ ਮਿਊਜ਼ਿਕ ਦੇ ਨਾਲ ਗਾਇਆ ਸੀ?
ਨਹੀਂ, ਇਸ ਤੋਂ ਪਹਿਲਾਂ ਕਦੇ ਨਹੀਂ ਸੀ ਗਾਇਆ।
ਫਿਰ ਔਖਾ ਨਹੀਂ ਲੱਗਿਆ? ਉੱਥੇ ਤਿਆਰੀ ਕਰਵਾਈ ਗਈ, ਕਿਵੇਂ ਲੱਗਿਆ?
ਤਿਆਰੀ ਉਹਨਾਂ ਨੇ ਸਾਨੂੰ ਜਿਹੜਾ 7 ਦਿਨ ਦਾ ਟਾਈਮ ਦਿੱਤਾ, ਉਹਦੇ ਵਿੱਚ ਤਿਆਰੀ ਕੀਤੀ ਫਿਰ।
ਉੱਥੇ ਕੀ ਘਰ?
ਘਰ ਤਿਆਰੀ ਕੀਤੀ ਸੀ।
ਘਰ ਤਿਆਰੀ ਕੀਤੀ। ਫਿਰ ਉੱਥੇ ਜਦੋਂ ਤੁਹਾਨੂੰ ਮੌਕਾ ਮਿਲਿਆ ਤੇ ਤੁਸੀਂ ਜਦੋਂ ਇੱਥੋਂ ਤੁਹਾਡੀ ਬਠਿੰਡੇ ਚੋਣ ਹੋਈ, ਉਹ ਉਦੋਂ ਕਿਹੜਾ ਗੀਤ ਗਾਇਆ? ਉਹਨਾਂ ਵੱਲੋਂ ਦੱਸਿਆ ਗਿਆ, ਜਿਹੜੇ ਜੱਜਸ ਵੱਲੋਂ ਦੱਸੇ ਗਏ ਗੀਤ ਸੀ ਉਹ, ਜਾਂ ਜਿਹੜੇ ਤੁਹਾਨੂੰ ਕੋਈ ਯਾਦ ਸੀ ਤੇ ਉਹਨਾਂ ਨੇ ਕਿਹਾ ਬੱਚੇ ਕੁਝ ਵੀ ਸੁਣਾਓ, ਕਿ ਕੀ ਕੁਝ ਉੱਥੇ ਦਾ ਕੀ ਪ੍ਰੋਸੀਜਰ ਸੀ?
ਉੱਥੇ ਤਾਂ ਉਹਨਾਂ ਦੀ ਛੋਟ ਸੀ ਵੀ ਤੁਸੀਂ ਕੋਈ ਵੀ ਗਾਣਾ ਗਾ ਸਕਦੇ ਹੋ। ਉੱਥੇ ਫਿਰ ਆਪਣੀ ਮਰਜ਼ੀ ਦਾ ਗਾਣਾ ਗਾਇਆ।
ਬਹੁਤ ਅੱਛੇ, ਜਿਹਦੇ ਤੋਂ ਤੁਹਾਡੀ ਚੋਣ ਹੋਈ।
ਹਾਂਜੀ।
ਮੈਂ ਚਾਹੁੰਦਾ ਕਿ ਤੁਹਾਡੀ ਆਵਾਜ਼ ਜਿਹੜੀ ਹੈਗੀ ਹੈ ਬੜੀ ਬੜੀ ਮਿੱਠੀ ਆਵਾਜ਼ ਹੈ ਤੇ ਦਰਸ਼ਕ ਵੀ ਚਾਹੁੰਦੇ ਹੋਣਗੇ ਕਿ ਗੱਲਾਂ ਬਾਤਾਂ ਦਾ ਸਿਲਸਿਲਾ ਤਾਂ ਜਾਰੀ ਰਹੇਗਾ। ਕਿਸੇ ਹੋਰ ਖੂਬਸੂਰਤ ਗੀਤ ਦੇ ਨਾਲ ਸਾਂਝ ਪਾਓ, ਫਿਰ ਬਾਕੀ ਗੱਲਾਂ ਆਪਾਂ ਕਰਦੇ ਬਾਅਦ ਚ।
ਬਾਵਾ ਮਿੱਟੀ ਦਾ ਬਣਾਉਣੀ ਆ, ਬਾਵਾ ਮਿੱਟੀ ਦਾ ਬਣਾਉਣੀ ਆ, ਵੇ ਉਹਨੂੰ ਤੇਰੀ ਪੱਗ ਬੰਨ ਕੇ ਦੁੱਖ ਦਿਲ ਦੇ ਸੁਣਾਉਣੀ ਆ। ਬਾਵਾ ਮਿੱਟੀ ਦਾ ਏ ਬੋਲਦਾ ਹੀ ਨਹੀਂ, ਬਾਵਾ ਮਿੱਟੀ ਦਾ ਏ ਬੋਲਦਾ ਹੀ ਨਹੀਂ, ਉਹ ਮੇਰੀ ਗੱਲ ਸੁਣ ਲੈਂਦਾ, ਦੁੱਖ ਆਪਣੇ ਫਰੋਲਦਾ ਹੀ ਨਹੀਂ, ਦੁੱਖ ਆਪਣੇ ਫਰੋਲਦਾ ਹੀ ਨਹੀਂ। ਓ ਮੁੱਖ ਮੈਥੋਂ ਮੋੜਿਆ ਈ, ਦਿਲ ਮੇਰਾ ਤੋੜਿਆ ਈ, ਜਾ ਕੇ ਪਰਦੇਸੀ ਡੇਰੇ ਲਾ ਲਏ। ਤੇਰਿਆਂ ਵਿਛੋੜਿਆਂ ਨੇ, ਚੰਦਰਿਆਂ ਚੋਰਿਆਂ ਨੇ, ਮੈਂ ਤੇ ਮੇਰਾ ਬਾਵਾ ਦੋਵੇਂ ਖਾ ਲਏ। ਓ ਬਾਵਾ ਮਿੱਟੀ ਦਾ ਏ ਦੁੱਖ ਸਹਿੰਦਾ, ਬਾਵਾ ਮਿੱਟੀ ਦਾ ਏ ਦੁੱਖ ਸਹਿੰਦਾ, ਵੇ ਜਦੋਂ ਤੈਨੂੰ ਚੇਤੇ ਕਰਦਾ, ਇਹ ਵੀ ਮੇਰੇ ਵਾਂਗੂ ਰੋ ਪੈਂਦਾ, ਇਹ ਵੀ ਮੇਰੇ ਵਾਂਗੂ ਰੋ ਪੈਂਦਾ। ਲਾਲ ਫੁਲਕਾਰੀਆਂ ਜੋ ਰੀਝਾਂ ਨਾਲ ਸਵਾਰੀਆਂ, ਜੋ ਲੱਗਦੀਆਂ ਚੁੰਨੀਆਂ ਉਹ ਚਿੱਟੀਆਂ। ਰੂਹ ਮੇਰੀ ਬੁੱਤ ਹੋ ਗਈ, ਵਿਧਵਾ ਏ ਰੁੱਤ ਹੋ ਗਈ, ਰੋਲ ਗਿਆ ਜਵਾਨੀ ਵਿੱਚ ਮਿੱਟੀਆਂ। ਓ ਬਾਬਾ ਮਿੱਟੀ ਦਾ ਏ ਟੁੱਟ ਚੱਲਿਆ, ਬਾਬਾ ਮਿੱਟੀ ਦਾ ਏ ਟੁੱਟ ਚੱਲਿਆ, ਵੇ ਤੇਰੀਆਂ ਉਡੀਕਾਂ ਸੋਹਣਿਆ, ਪੈਂਡਾ ਉਮਰਾਂ ਦਾ ਮੁੱਕ ਚੱਲਿਆ, ਪੈਂਡਾ ਉਮਰਾਂ ਦਾ ਮੁੱਕ ਚੱਲਿਆ।
ਤੱਤੇ ਤੱਤੇ ਹੰਝੂਆਂ ਨੇ ਦੁੱਖ ਕੱਤੇ ਹੰਝੂਆਂ ਨੇ, ਹਿਜਰਾਂ ਦਾ ਚਰਖਾ ਤੂੰ ਦੇ ਗਿਓ। ਸੱਧਰਾਂ ਵੀਰਾਨ ਹੋਈਆਂ, ਸਭੇ ਸ਼ਮਸ਼ਾਨ ਹੋਈਆਂ, ਇੱਕ ਵਾਰੀ ਪਿੰਡ ਆ ਜਾ ਦੀਪ ਸਿਉਂ। ਓ ਬਾਵਾ ਮਿੱਟੀ ਦਾ ਏ ਬੁੱਤ ਵਰਗਾ, ਬਾਵਾ ਮਿੱਟੀ ਦਾ ਏ ਬੁੱਤ ਵਰਗਾ, ਵੇ ਲੋਕਾਂ ਨੂੰ ਖਿਡੌਣਾ ਲੱਗਦਾ, ਮੈਨੂੰ ਲੱਗੇ ਮੇਰੇ ਪੁੱਤ ਵਰਗਾ, ਮੈਨੂੰ ਲੱਗੇ ਮੇਰੇ ਪੁੱਤ ਵਰਗਾ।
ਬਹੁਤ ਅੱਛੇ, ਬਹੁਤ ਪਿਆਰੀ ਆਵਾਜ਼ ਤੁਹਾਡੀ, ਮਿੱਠੀ ਆਵਾਜ਼ ਹੈ। ਜਦੋਂ ਮਨਪ੍ਰੀਤ ਤੁਸੀਂ ਉੱਥੇ ਮੋਹਾਲੀ ਦੇ ਵਿੱਚ ਰਹੇ ਹੈ, ਜਦੋਂ ਮੈਗਾ ਆਡੀਸ਼ਨ ਦੇ ਵਿੱਚ ਗਏ, ਤਾਂ ਉਹ ਜਿਹੜੇ ਆਡੀਸ਼ਨ ਹੈ ਉਹ ਤੁਹਾਡੇ ਲਗਾਤਾਰ ਚੱਲਦੇ ਸੀ ਜਾਂ ਵਿੱਚੋਂ ਕੁਝ ਬ੍ਰੇਕ ਦਿੱਤੀ ਜਾਂਦੀ ਸੀ ਤਿਆਰੀ ਵਾਸਤੇ?
ਨਹੀਂ ਸਰ, ਮੈਗਾ ਆਡੀਸ਼ਨ 'ਚ ਉੱਥੇ ਕੋਈ ਤਿਆਰੀ ਨਹੀਂ ਸੀ। ਸਿਰਫ ਉੱਥੇ ਬਸ ਪਹਿਲਾਂ ਸਾਨੂੰ ਟਿਕਟ ਦਿੱਤੀ ਸੀਗੀ ਇੱਥੋਂ, ਉਹ ਟਿਕਟ ਦੇ ਅਨੁਸਾਰ ਨੰਬਰ ਲੱਗੇ ਸੀ, ਲਾਈਨ ਵਾਈਜ਼ ਬੱਚੇ ਜਾਂਦੇ ਸੀ, ਸੁਣਾ ਕੇ ਆ ਜਾਂਦੇ ਸੀ। ਉਹ ਸਿਰਫ ਇੱਕ ਦਿਨ ਦਾ ਪ੍ਰੋਗਰਾਮ ਸੀ ਜੀ।
ਉਸ ਤੋਂ ਬਾਅਦ ਘਰ ਆ ਗਏ?
ਹਾਂਜੀ, ਉਸ ਤੋਂ ਬਾਅਦ ਘਰ ਆ ਗਏ। ਉਹਨਾਂ ਨੇ ਸਾਨੂੰ ਇੱਕ ਦਿਨ ਦਾ ਟਾਈਮ ਦਿੱਤਾ ਅਤੇ ਫਿਰ ਸਾਨੂੰ ਵਾਪਸ ਉੱਥੇ ਪਰਮਾਨੈਂਟਲੀ ਬੁਲਾ ਲਿਆ ਉੱਥੇ ਸਟੂਡੀਓ।
ਬਾਕੀ ਰਹਿਣ ਦਾ ਪ੍ਰੋਗਰਾਮ ਮੋਹਾਲੀ ਰਿਹਾ ਫਿਰ?
ਹਾਂਜੀ, ਬਾਕੀ ਰਹਿਣ ਦਾ ਹੋਟਲ 'ਚ।
ਫਿਰ ਉੱਥੇ ਤਿਆਰੀ ਕਰਾਉਂਦੇ ਸੀ ਤੁਹਾਡੇ ਗੀਤਾਂ ਦੀ?
ਹਾਂਜੀ, ਉੱਥੇ ਤਿਆਰੀ ਕਰਵਾਉਂਦੇ ਸੀ। ਸਾਡੇ ਮੈਂਟਰ ਵਿਵੇਕ ਸਰ, ਉਹ ਸਾਨੂੰ ਸਭ ਕੁਝ ਤਿਆਰ ਕਰਵਾਉਂਦੇ ਸੀ।
ਗੀਤਾਂ ਦੀ ਚੋਣ ਉਹਨਾਂ ਵੱਲੋਂ ਕੀਤੀ ਜਾਂਦੀ ਸੀ?
ਹਾਂਜੀ, ਉਹਨਾਂ ਦੁਆਰਾ ਦੱਸਿਆ ਜਾਂਦਾ ਸੀ ਕਿ ਤੁਸੀਂ ਪੋਪ Song ਗਾਉਣੇ ਨੇ, ਫੋਕ Song ਗਾਉਣੇ ਨੇ, ਉਸ ਹਿਸਾਬ ਨਾਲ ਜਿਹੜਾ ਸਾਡੀ ਟੋਨ ਨੂੰ ਮੈਚ ਕਰਦਾ, ਉਸ ਹਿਸਾਬ ਨਾਲ ਸਰ ਸਾਡੀ ਤਿਆਰੀ ਕਰਵਾਉਂਦੇ।
ਤੁਹਾਡੇ ਜਿਹੜੇ ਗੀਤ ਹੈ ਜਿਹੜੇ ਤੁਸੀਂ ਸੁਣਾਏ ਆ, ਸਾਡੇ ਪ੍ਰੋਗਰਾਮ ਦੇ ਵਿੱਚ ਵੀ ਸੁਣਾਏ ਆ, ਬੜੇ ਚੋਣਵੇਂ ਗੀਤ ਹੈ, ਬੜੇ ਪਿਆਰੇ ਗੀਤ ਹੈ। ਇਹ ਤੁਹਾਡੀ ਆਪਣੀ ਪਸੰਦ ਹੈ ਕਿ ਉਹਨਾਂ ਦੀ ਪਸੰਦ ਸੀ?
ਇਹ ਤਾਂ ਮੇਰੀ ਆਪਣੀ ਪਸੰਦ ਹੈ ਜੀ।
ਤੁਹਾਡੇ ਗੀਤਾਂ ਦੀ ਸਿਲੈਕਸ਼ਨ ਬੜੀ ਖੂਬਸੂਰਤ ਹੈ। ਤੁਹਾਨੂੰ ਸ਼ਾਇਦ ਪਤਾ ਹੋਏਗਾ ਕਿ ਜਿਹੜਾ ਗੀਤ ਤੁਸੀਂ ਸਭ ਤੋਂ ਪਹਿਲਾਂ ਸੁਣਾਇਆ, ਇੱਥੇ ਪਈ ਇਸ਼ਕੇ ਦੀ ਮਾਰ, ਇਸ ਗੀਤ ਨੇ ਇੱਕ 17 ਸਾਲ ਦੀ ਉਮਰ ਦੇ ਵਿੱਚ ਉਸ ਸਿੰਗਰ ਨੂੰ ਸਟਾਰ ਬਣਾ ਦਿੱਤਾ ਸੀ। ਇੰਨਾ ਕੁ ਉਹਨਾਂ ਨੂੰ ਮਤਲਬ ਜਿਹੜਾ ਹੈਗਾ ਰਿਸਪੌਂਸ ਮਿਲਿਆ ਕਿ ਉਹਨਾਂ ਦੇ ਕੋਲੋਂ ਉਹ ਜਿਹੜਾ ਲੋਕਾਂ ਵੱਲੋਂ ਮਿਲਿਆ ਹੋਇਆ ਰਿਸਪੌਂਸ ਸੀਗਾ ਉਹ ਸੰਭਾਲਿਆ ਨਹੀਂ ਗਿਆ। ਉਮਰ ਛੋਟੀ ਸੀ, ਰਿਸਪੌਂਸ ਜ਼ਿਆਦਾ ਮਿਲ ਗਿਆ। ਅਮਰਦੀਪ ਗਿੱਲ ਸਾਹਿਬ ਦਾ ਗੀਤ ਲਿਖਿਆ ਹੋਇਆ, ਤੁਸੀਂ ਉਹਨਾਂ ਗੀਤਾਂ ਦੀ ਚੋਣ ਕੀਤੀ, ਤੁਹਾਡੀ ਸਿਲੈਕਸ਼ਨ ਬੜੀ ਪਿਆਰੀ ਹੈ, ਬਹੁਤ ਅੱਛੇ ਜਿਹੜੇ ਹੈਗੇ ਤੁਹਾਡੀ ਚੋਣ, ਤੁਹਾਨੂੰ ਅਕਾਲ ਪੁਰਖ ਵੱਲੋਂ ਇਹ ਗੋਡ ਗਿਫਟ ਹੈ ਕਿ ਤੁਸੀਂ ਚੰਗੇ ਗੀਤ ਜਿਹੜੇ ਹੈਗੇ, ਬਾਬਾ ਸਾਹਿਬ ਦਾ ਗੀਤ ਗਾਇਆ, ਚੋਣ ਤੁਹਾਡੀ ਬਹੁਤ ਵਧੀਆ। ਫਿਰ ਉੱਥੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਹੈਗੇ ਕਿੰਨੇ ਰਾਊਂਡ ਤੁਸੀਂ ਜਿਹੜੇ ਹੈ ਉਹ ਪਾਰਟਿਸਿਪੇਟ ਕੀਤਾ?
ਜੀ, ਆਡੀਸ਼ਨ, ਮੈਗਾ ਆਡੀਸ਼ਨ ਤੇ ਉਸ ਤੋਂ ਬਾਅਦ ਤਿੰਨ ਸਟੂਡੀਓ ਰਾਊਂਡ ਮੈਂ ਕੱਢੇ ਉੱਥੇ। ਤੀਸਰੇ ਰਾਊਂਡ 'ਚ ਮੈਂ ਡੇਂਜਰ ਜ਼ੋਨ 'ਚ ਚਲੀ ਗਈ ਅਤੇ ਫਿਰ ਘਰ ਵਾਪਸ ਆਉਣਾ ਪਿਆ।
ਕਿੰਨਾ ਕੁ ਸਮਾਂ ਮੋਹਾਲੀ ਰਹਿਣ ਦਾ ਮੌਕਾ ਮਿਲਿਆ?
ਸੋ 17-18 ਦਿਨ ਉੱਥੇ ਰਹੀ ਮੈਂ।
ਤਾਂ ਉਹ ਸਾਰਾ ਰਹਿਣ ਦਾ ਪ੍ਰੋਗਰਾਮ ਉਹਨਾਂ ਵੱਲੋਂ ਹੀ ਸੀਗਾ ਜਾਂ ਤੁਹਾਡੇ ਵੱਲੋਂ, ਆਪਦੇ ਵੱਲੋਂ ਨਿੱਜੀ ਤੌਰ ਤੇ?
ਨਹੀਂ ਜੀ, ਨਿੱਜੀ ਤੌਰ 'ਤੇ ਨਹੀਂ, ਸਭ ਕੁਝ ਉਹੀ ਕਰ ਰਹੇ ਸੀ ਐਡਜਸਟ।
ਉਹਨਾਂ ਵੱਲੋਂ ਕੀਤਾ ਜਾ ਰਿਹਾ ਸੀ। ਤਾਂ ਜਿਹੜਾ ਉੱਥੇ ਰਹਿ ਕੇ ਤੁਹਾਨੂੰ ਕਿਵੇਂ ਲੱਗਿਆ? ਤੁਹਾਡੇ ਦੋਸਤ ਵੀ ਬਣੇ ਹੋਣਗੇ, ਬੜੀਆਂ ਸਾਂਝਾਂ ਬਣੀਆਂ ਹੋਣਗੀਆਂ ਪੰਜਾਬ ਪੱਧਰ ਤੇ। ਪੰਜਾਬ ਤੋਂ ਬਾਹਰਲੇ ਵੀ ਕੋਈ ਭਾਗੀਦਾਰ ਆਏ ਸੀ ਕਿ ਪੰਜਾਬ ਦੇ ਸੀ?
ਪੰਜਾਬ ਦੇ ਸੀ, ਰਾਜਸਥਾਨ ਦੇ ਵੀ ਸੀ।
ਅੱਛਾ।
ਹਾਂਜੀ, ਉਧਰ ਬਾਹਰਲੇ ਵੀ ਸੀ। ਬਹੁਤ ਵਧੀਆ ਸਾਰੇ ਬੱਚੇ। ਪਹਿਲਾਂ ਲੱਗਦਾ ਸੀ ਵੀ ਮੈਂ ਇਕੱਲੀ ਇਕੱਲੀ ਜਿਹੀ ਹਾਂ ਉੱਥੇ, ਅਤੇ ਬਾਅਦ 'ਚੋਂ ਜਦੋਂ ਪਤਾ ਲੱਗਿਆ ਵੀ ਨਹੀਂ, ਇਹ ਵੀ ਮੇਰੇ ਵਰਗੇ ਨੇ, ਫਿਰ ਸਾਂਝ ਪਈ, ਇਕੱਠੇ ਰਿਹਰਸਲ ਲਈ ਜਾਂਦੇ, ਇਕੱਠੇ ਉੱਥੇ ਖੇਡਦੇ ਵੀ ਸੀ, ਬਹੁਤ ਗੱਲਾਂ ਵੀ ਕਰਦੇ, ਅਤੇ ਜੇ ਕਿਤੇ ਕੋਈ ਗਲਤੀ ਹੁੰਦੀ ਇੱਕ ਦੂਸਰੇ ਤੋਂ ਤਾਂ ਉਹ ਵੀ ਦੱਸਦੇ ਇੱਕ ਦੂਸਰੇ ਨੂੰ।
ਅੱਛਾ। ਹੂੰ ਹੂੰ ਹੂੰ। ਅੱਛਾ। ਫਿਰ ਕਿਸੇ ਨਾਲ ਤਾਲਮੇਲ ਬਣਿਆ, ਕੋਈ ਦੋਸਤ ਵੀ ਬਣੇ ਤੁਹਾਡੇ?
ਹਾਂਜੀ, ਬਹੁਤ ਦੋਸਤ ਬਣੇ।
ਅੱਛਾ, ਤਾਂ ਜਿਹੜੇ ਬੱਚੇ ਉੱਥੇ ਫਾਈਨਲਿਸਟ ਦੇ ਵਿੱਚ ਗਏ ਆ, ਜਿਹੜੇ ਮਤਲਬ ਆਵਾਜ਼ ਪੰਜਾਬ ਦੀ ਸੀਜ਼ਨ 9 ਦਾ ਜਿਹੜਾ ਫਾਈਨਲਿਸਟ ਸੀਗਾ, ਉਹਦੇ ਵਿੱਚ ਤੇ ਤੁਸੀਂ ਆਪਣੇ ਵਿੱਚ ਕੀ ਫਰਕ ਮਹਿਸੂਸ ਕੀਤਾ ਜਦੋਂ ਇਹ ਪ੍ਰੋਗਰਾਮ ਫਾਈਨਲ ਹੋ ਗਿਆ ਕਿ ਉਹ ਬੱਚਾ ਜਿਹੜਾ ਹੈਗਾ ਜੇ ਫਾਈਨਲਿਸਟ ਬਣਿਆ ਹੈ, ਤਾਂ ਉਹਦੇ ਵਿੱਚ ਤੇ ਤੁਹਾਡੇ ਵਿੱਚ ਕਿੰਨਾ ਕੁ ਅੰਤਰ ਸੀ, ਕੀ ਕਮੀਆਂ ਸੀ, ਕੀ ਵਜ੍ਹਾ ਸੀ, ਕਿਸ ਵਜ੍ਹਾ ਕਰਕੇ ਤੁਸੀਂ ਰਹਿ ਗਏ ਤੇ ਉਹ ਜਿਹੜੇ ਫਾਈਨਲਿਸਟ ਬਣੇ?
ਸਭ ਤੋਂ ਪਹਿਲੀ ਵਜ੍ਹਾ ਤਾਂ ਕਹਿੰਦੇ ਗੁਰੂ ਬਿਨਾਂ ਗਤ ਨਹੀਂ। ਉਹਨਾਂ ਨੇ ਗੁਰੂ ਧਾਰਿਆ ਹੋਇਆ ਸੀ ਅਤੇ ਮੈਂ ਕਿਸ ਤੋਂ ਸਿੱਖੀ ਨਹੀਂ ਸੀ। ਪਹਿਲਾਂ ਤਾਂ ਮੈਨੂੰ ਸਭ ਤੋਂ ਵੱਡਾ ਫਰਕ ਇਹ ਲੱਗਿਆ, ਜਦੋਂ ਉੱਥੇ ਸਾਨੂੰ ਵਿਵੇਕ ਸਰ ਸਰਗਮ ਸਿਖਾਉਂਦੇ, ਉਹ ਸਾਰੇ ਬੱਚੇ ਸਿੱਖਦੇ ਸੀ ਜਾਂ ਸਿੱਖੇ ਹੋਏ ਸੀ ਅਤੇ ਉਹ ਨਾਲ ਦੀ ਨਾਲ ਕਰ ਲੈਂਦੇ, ਮੈਨੂੰ ਟਾਈਮ ਲੱਗਦਾ, ਮੈਂ ਬਾਅਦ 'ਚੋਂ ਪੁੱਛਦੀ ਰਹਿੰਦੀ, ਮੈਂ ਕਹਿੰਦੀ ਵੀ ਆਹ ਕੀ ਹੋਇਆ ਇੱਥੇ, ਮੈਨੂੰ ਵੀ ਦੱਸੋ, ਮੈਂ ਬਾਅਦ 'ਚੋਂ ਰਿਵਾਈਜ਼ ਕਰਦੀ ਸਾਰਾ ਕੁਛ।
ਅੱਛਾ। ਅੱਛਾ।
ਹਾਂ, ਇਹ ਕਮੀ ਲੱਗੀ ਮੈਨੂੰ ਵੀ ਮੈਂ ਸਿੱਖੀ ਨਹੀਂ ਸੀ ਹੋਈ।
ਤਾਂ ਫਿਰ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆ ਕੇ ਸਿੱਖਣਾ ਸ਼ੁਰੂ ਕੀਤਾ?
ਹਾਂਜੀ, ਪਹਿਲਾਂ ਸਿੱਖਣਾ ਸ਼ੁਰੂ ਕੀਤਾ ਸੀਗਾ ਅਤੇ ਫਿਰ ਬੋਰਡ ਦੀ ਕਲਾਸ 10th board ਦੀ ਕਲਾਸ ਹੋਣ ਕਰਕੇ ਫਿਰ ਮੈਂ ਇੱਕ ਵਾਰੀ ਘਰੇ ਰਿਆਜ਼ ਕਰਦੀ ਹਾਂ ਅਤੇ ਅਗਲੀ ਕਲਾਸ 'ਚ ਕਰੂੰਗੀ।
ਪਰਿਵਾਰ ਵੱਲੋਂ, ਰਿਸ਼ਤੇਦਾਰਾਂ ਵੱਲੋਂ, ਪਿੰਡ ਵਾਸੀਆਂ ਵੱਲੋਂ, ਇਲਾਕੇ ਵਾਲੇ ਵੱਲੋਂ ਤੁਹਾਨੂੰ ਕਿੰਨਾ ਕੁ ਰਿਸਪੌਂਸ ਮਿਲਿਆ? ਕੀ ਮਹਿਸੂਸ ਹੋਇਆ ਕਿ ਜਦੋਂ ਤੁਸੀਂ ਵੋਇਸ ਆਫ ਪੰਜਾਬ 'ਚ ਨਹੀਂ ਸੀ ਗਏ ਉਦੋਂ ਤੋਂ ਤੇ ਵੋਇਸ ਆਫ ਪੰਜਾਬ 'ਚ ਜਾਣ ਤੋਂ ਬਾਅਦ ਦੇ ਵਿੱਚ ਕੀ ਫਰਕ ਮਹਿਸੂਸ ਕੀਤਾ?
ਬਹੁਤ ਵੱਡਾ ਫਰਕ ਸੀ ਜੀ, ਮੈਨੂੰ ਬਹੁਤ ਖੁਸ਼ੀ ਹੋਈ ਸੀ ਅਤੇ ਪਿੰਡ ਵਾਲੇ ਰਿਸ਼ਤੇ, ਮਾਂ ਪਿਓ ਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਹੀ ਨਹੀਂ ਸੀਗਾ। ਅਤੇ ਜਦੋਂ ਮੈਂ ਉੱਥੇ ਸੀ ਉਦੋਂ ਵੀ ਰਿਸ਼ਤੇਦਾਰ ਸਾਰੇ ਫੋਨ ਕਰ ਕਰਕੇ ਪੁੱਛਦੇ, ਬੱਚਾ ਕਿਵੇਂ ਆ, ਬੱਚੇ ਦੀ ਰਿਹਰਸਲ ਸਹੀ ਚੱਲ ਰਹੀ ਆ, ਸਾਨੂੰ ਬਹੁਤ ਖੁਸ਼ੀ ਆ, ਸਾਡੀ ਬੱਚੀ ਆ। ਉਦੋਂ ਹਰ ਇੱਕ ਕੋਈ ਕਹਿੰਦਾ ਸੀ ਇਹ ਸਾਡੀ ਬੱਚੀ ਆ। ਅਤੇ ਜਦੋਂ ਮੈਂ ਵਾਪਸ ਆਈ ਅਤੇ ਉਦੋਂ ਜਦੋਂ ਮੈਂ ਸਕੂਲ ਜਾਣਾ ਅਤੇ ਪਿੰਡ ਵਾਲੇ ਕੋਲੋਂ ਦੀ ਲੰਘਦੇ ਅਤੇ ਕਹਿੰਦੇ ਹੁੰਦੇ ਸੀ ਆਹ ਕੁੜੀ ਆ ਜਿਹੜੀ ਮੋਹਾਲੀ ਜਾ ਕੇ ਆਈ ਹੈ।
ਬਹੁਤ ਅੱਛੇ, ਕਿਉਂਕਿ ਦਰਅਸਲ ਜਦੋਂ ਲੋਕਾਂ ਵੱਲੋਂ, ਜਿਹੜੇ ਸਾਡੇ ਦਰਸ਼ਕ ਹੈ, ਸਰੋਤੇ ਆ, ਉਹਨਾਂ ਵੱਲੋਂ ਰਿਸਪੌਂਸ ਮਿਲਦਾ, ਉਹਨਾਂ ਵੱਲੋਂ ਹੌਸਲਾ ਅਫਜ਼ਾਈ ਮਿਲਦੀ, ਚੱਲਦੀ ਹੋਈ ਗੱਡੀ ਦੇ ਪੁਰਜ਼ਿਆਂ ਨੂੰ ਤੇਲ ਦੇਣ ਵਰਗੀ ਹਾਲਤ ਹੁੰਦੀ ਹੈ, ਕਿਉਂਕਿ ਜਦੋਂ ਇੰਨੀ ਹੌਸਲਾ ਅਫਜ਼ਾਈ ਮਿਲੇ ਫਿਰ ਬੱਚੇ ਦੇ ਜਿਹੜੇ ਹੈਗੇ ਆ ਕਦਮ ਹੈ, ਸਾਡੇ ਕਦਮ ਜਿਹੜੇ ਹੈਗੇ ਆ, ਉਹ ਆਪਣੀ ਮੰਜ਼ਿਲ ਵੱਲ ਬੜੀ ਤੇਜ਼ੀ ਨਾਲ ਵਧਣ ਲੱਗ ਪੈਂਦੇ ਆ। ਤੁਸੀਂ ਬੋਰਡ ਦੀ ਕਲਾਸ ਤੋਂ ਬਾਅਦ ਦੇ ਵਿੱਚ ਕੀ ਫੈਸਲਾ ਕੀਤਾ ਹੈ ਪਰਿਵਾਰ ਨੇ ਜਾਂ ਤੁਸੀਂ, ਵੀ ਇਹਨੂੰ ਤੁਸੀਂ ਸ਼ੌਕ ਤੱਕ ਹੀ ਮਹਿਦੂਦ ਰੱਖਿਆ ਜਾਂ ਇਹਨੂੰ ਤੁਸੀਂ ਆਪਣਾ ਕੈਰੀਅਰ ਵਜੋਂ ਚੁਣਨ ਨੂੰ ਤਰਜੀਹ ਦੇ ਰਹੇ ਹੋ?
ਕੈਰੀਅਰ ਵਜੋਂ ਜ਼ਰੂਰ ਚੁਣਾਂਗੀ ਜੀ ਮੈਂ ਇਹਨੂੰ।
ਨਾਲ ਨਾਲ ਪੜ੍ਹਾਈ ਵੀ ਚੱਲੇਗੀ ਤੇ ਨਾਲ ਨਾਲ ਮਿਊਜ਼ਿਕ ਕਲਾਸਿਸ ਵੀ ਲੱਗਣਗੀਆਂ।
ਨਹੀਂ, ਮਿਊਜ਼ਿਕ ਕਲਾਸਿਸ ਲੱਗਣਗੀਆਂ, ਤੁਸੀਂ ਤਿਆਰੀ ਵੀ ਕਰੋਗੇ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇਹਨੂੰ ਕਿੱਤੇ ਵਜੋਂ ਅਪਣਾ ਰਹੇ ਹੋ ਕਿ ਸ਼ੌਕ ਤੱਕ ਸੀਮਿਤ?
ਕਿੱਤੇ ਵਜੋਂ ਅਪਣਾਉਂਗੀ ਜੀ।
ਕਿੱਤੇ ਵਜੋਂ ਅਪਣਾਓਗੇ। ਇਸ ਤੋਂ ਪਹਿਲਾਂ ਤੁਹਾਨੂੰ ਕਿਸੇ ਵੌਇਸ ਆਫ ਪੰਜਾਬ ਤੋਂ ਬਿਨਾਂ ਇੱਕ ਬੜਾ ਵੱਡਾ ਪਲੇਟਫਾਰਮ ਹੈ, ਤੁਹਾਨੂੰ ਉੱਥੇ ਪਰਫਾਰਮ ਕਰਨ ਦਾ ਮੌਕਾ ਮਿਲਿਆ। ਉਸ ਤੋਂ ਇਲਾਵਾ ਇਲਾਕੇ ਦੇ ਵਿੱਚ ਜਾਂ ਸੱਜੇ ਖੱਬੇ ਵੀ ਤੁਹਾਨੂੰ ਕਿਸੇ ਸਟੇਜ ਦੇ ਉੱਤੇ ਪਰਫਾਰਮ ਕਰਨ ਦਾ ਮੌਕਾ ਮਿਲਿਆ?
ਹਾਂਜੀ, ਮਿਲਿਆ ਮੌਕਾ।
ਕਿੱਥੇ ਮਿਲਿਆ? ਕਿਹੜੀ ਕਿਸੇ ਮੇਲੇ ਤੇ, ਕਿਸੇ ਫੰਕਸ਼ਨ ਤੇ, ਕਿਸੇ ਕਿੱਥੇ ਕਿੱਥੇ ਤੁਹਾਨੂੰ ਅਕਸਰ ਵੱਡੇ ਪ੍ਰੋਗਰਾਮਾਂ ਤੇ ਵੀ ਜਾਣ ਦਾ ਮੌਕਾ ਮਿਲਿਆ ਜਾਂ ਕਿਤੇ ਸਕੂਲ ਪੱਧਰ ਤੇ?
ਨਹੀਂ ਜੀ, ਜ਼ਿਆਦਾ ਵੱਡੇ ਤਾਂ ਨਹੀਂ ਮੈਂ ਕਹੂੰਗੀ, ਕਿਉਂਕਿ ਸਕੂਲ ਪੱਧਰ 'ਤੇ ਤਾਂ ਮਿਲਦਾ ਹੀ ਰਹਿੰਦਾ ਹੈ। ਤੀਆਂ ਦੇ ਫੰਕਸ਼ਨ ਹੋ ਗਏ ਜਿਵੇਂ, ਉੱਥੇ ਮੇਰੇ ਡੈਡੀ ਦੇ ਫਰੈਂਡ ਹੈਗੇ ਆ, ਉਹ ਕਹਿ ਦਿੰਦੇ ਆ, ਫਿਰ ਉੱਥੇ ਜਾਂਦੀ ਹਾਂ ਜੀ ਮੈਂ।
ਸਕੂਲ ਦੇ ਵਿੱਚ ਜਿਹੜੇ ਅਧਿਆਪਕਾਂ ਵੱਲੋਂ ਕਿੰਨਾ ਕੁ ਜਿਹੜਾ ਹੈਗਾ ਤੁਹਾਨੂੰ ਹੱਲਾਸ਼ੇਰੀ ਦਿੱਤੀ ਗਈ ਆ ਉਸ ਤੋਂ ਬਾਅਦ ਦੇ ਵਿੱਚ, ਜਦੋਂ ਤੋਂ ਤੁਹਾਨੂੰ ਪਤਾ ਲੱਗਿਆ ਕਿ ਇੱਕ ਐਕਸਟਰਾ ਆਰਡੀਨਰੀ ਬੱਚਾ ਸਾਡੇ ਕੋਲੇ ਆ ਜਿਹਦੇ ਕੋਲੇ ਇੰਨਾ ਵੱਡਾ ਟੈਲੈਂਟ ਹੈ, ਤੇ ਸਕੂਲ ਦੇ ਵਿੱਚ ਕਿੰਨਾ ਕੁ ਰਿਸਪੌਂਸ ਮਿਲਿਆ?
ਸਕੂਲ 'ਚ ਬਹੁਤ ਰਿਸਪਾਂਸ ਮਿਲਦਾ ਜੀ। ਸਤਿਕਾਰਯੋਗ Paramjit sir, Amanat Bhatti madam, Sonali Gawdi madam ਬਹੁਤ ਐਪਰੀਸ਼ੀਏਟ ਕਰਦੇ, ਬੱਚੇ ਤੁਸੀਂ ਕਰ ਸਕਦੇ ਹੋ, ਅਸੀਂ ਤੁਹਾਡੇ ਨਾਲ ਆ। ਉਹ ਕਹਿੰਦੇ ਵੀ ਕਿਤੇ ਵੀ ਮਨਪ੍ਰੀਤ ਤੂੰ ਪੈਸੇ ਵਜੋਂ ਜਾਂ ਕਿਸੇ ਵੀ ਕੋਈ ਵੀ ਘਰ ਦੇ ਹਾਲਾਤ ਠੀਕ ਨਾ ਹੋਣ ਤਾਂ ਤੂੰ ਸਾਨੂੰ ਦੱਸੀਂ।
ਤੁਹਾਨੂੰ ਪਤਾ ਹੈ ਕਿ ਤੁਹਾਡਾ ਨਾਬਰ ਬੰਦੇ ਚੈਨਲ ਦੇ ਪਲੇਟਫਾਰਮ ਤੇ ਪਹੁੰਚਣ ਦਾ ਜਿਹੜਾ ਸਭ ਤੋਂ ਵੱਡਾ ਜ਼ਰੀਆ ਉਹ ਕੌਣ ਬਣਿਆ?
ਪਰਮਜੀਤ ਸਰ।
ਬੜੀ ਖੁਸ਼ੀ ਦੀ ਗੱਲ ਹੈ ਕਿ ਤੁਹਾਡੇ ਪ੍ਰਿੰਸੀਪਲ ਸਾਹਿਬ ਜਿਹੜੇ ਹੈਗੇ ਆ ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ, ਪਰਮਜੀਤ ਸਰ ਨੇ, ਕਿ ਸਾਡੇ ਕੋਲ ਇੱਕ ਬੱਚਾ ਹੈਗਾ ਹੈ, ਸਾਡੇ ਇੱਕ ਸਕੂਲ ਦੇ ਵਿੱਚ ਹੈ, ਜਿਨ੍ਹਾਂ ਦੇ ਕੋਲੇ ਬਹੁਤ ਅੱਛਾ ਟੈਲੈਂਟ ਹੈ, ਉਹ ਬੱਚਾ ਵੌਇਸ ਆਫ ਪੰਜਾਬ ਦੇ ਵਿੱਚ ਜਾ ਕੇ ਆਇਆ, ਤਾਂ ਤੁਸੀਂ ਉਹਨਾਂ ਨੂੰ ਜਿਹੜੇ ਹੈਗਾ ਸਟੇਜ ਮੁਹੱਈਆ ਕਰਾਓ, ਉਹਨਾਂ ਨੂੰ ਪਲੇਟਫਾਰਮ ਦਿਓ, ਉਹਨਾਂ ਦਾ ਟੈਲੈਂਟ ਹੈ, ਆਪਾਂ ਉਹਨਾਂ ਨੂੰ ਅੱਗੇ ਲੈ ਕੇ ਆਈਏ। ਸੋ ਮੈਂ ਚਾਹੁੰਦਾ ਹਾਂ ਕਿ ਪ੍ਰਿੰਸੀਪਲ ਸਾਹਿਬ ਦਾ, ਸਰ ਪਰਮਜੀਤ ਸਿੰਘ ਹੋਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਹਾਨੂੰ ਨਾਬਰ ਬੰਦੇ ਚੈਨਲ ਦੇ ਵਿਹੜੇ ਦੇ ਵਿੱਚ ਰਿਹਾ ਪਹੁੰਚਾਇਆ। ਤਾਂ ਲੰਬਾ ਸਮਾਂ ਹੋ ਗਿਆ ਗੱਲਾਂ ਬਾਤਾਂ ਕਰਦਿਆਂ ਨੂੰ, ਦਰਸ਼ਕ ਵੀ ਬੋਰ ਹੋ ਰਹੇ ਹੋਣਗੇ। ਮੈਂ ਚਾਹੁੰਦਾ ਕਿ ਕਿਸੇ ਖੂਬਸੂਰਤ ਗੀਤ ਦੇ ਨਾਲ ਹੋਰ ਸਾਂਝ ਪਾਓ।
ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਆਈ, ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਆਈ, ਚੀਰੇ ਵਾਲਿਆ ਵੇਖਦਾ ਆਈ ਵੇ, ਮੇਰਾ ਲੌਂਗ ਗਵਾਚਾ, ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ। ਦਿਲ ਦੇ ਭੇੜਿਆ ਕਿ ਮਾਰਦਾ ਏ ਤਾਨੇ ਵੇ, ਮਿਲਣਾ ਮੈਂ ਆਈ ਤੈਨੂੰ ਰੋਟੀ ਦੇ ਬਹਾਨੇ ਵੇ, ਰੋਟੀ ਦੇ ਬਹਾਨੇ ਵੇ। ਦਿਲ ਦੇ ਭੇੜਿਆ ਕਿ ਮਾਰਦਾ ਏ ਤਾਨੇ ਵੇ, ਮਿਲਣਾ ਮੈਂ ਆਈ ਤੈਨੂੰ ਰੋਟੀ ਦੇ ਬਹਾਨੇ ਵੇ, ਰੋਟੀ ਦੇ ਬਹਾਨੇ ਵੇ। ਮਿਲਣਾ ਤੇ ਮਿਲ ਨਹੀਂ ਤੇ ਰੁੱਸ ਜਾਂਗੀ ਸਦਾ ਲਈ, ਮਿੰਨਤਾਂ ਨਾਲ ਮਨਾਈ ਵੇ, ਮੇਰਾ ਲੌਂਗ ਗਵਾਚਾ, ਨਿਗਾਹ ਮਾਰ ਨਿਗਾਹ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ।
ਕਾਲੀ ਕਾਲੀ ਆਈ ਸਾਂ ਮੈਂ ਟਾਹਲੀਆਂ ਦੇ ਹੇਠ ਦੀ, ਕੱਢਿਆ ਸੀ ਘੁੰਡ ਤੇ ਆਵਾਜ਼ ਸੁਣੀ ਜੇਠ ਦੀ, ਆਵਾਜ਼ ਸੁਣੀ ਜੇਠ ਦੀ। ਕਾਲੀ ਕਾਲੀ ਆਈ ਸਾਂ ਮੈਂ ਟਾਹਲੀਆਂ ਦੇ ਹੇਠ ਦੀ, ਕੱਢਿਆ ਸੀ ਘੁੰਡ ਤੇ ਆਵਾਜ਼ ਸੁਣੀ ਜੇਠ ਦੀ, ਆਵਾਜ਼ ਸੁਣੀ ਜੇਠ ਦੀ। ਮੈਨੂੰ ਸ਼ੱਕ ਪੈਂਦਾ ਮੇਰੇ ਨੱਕ ਚੋਂ ਪੁੜਕ ਕੇ ਡਿੱਗ ਪਿਆ ਡੂੰਘੀ ਥਾਈਂ ਵੇ, ਮੇਰਾ ਲੌਂਗ ਗਵਾਚਾ, ਨਿਗਾਹ ਮਾਰ ਨਿਗਾਹ ਨਿਗਾਹ ਮਾਰਦਾ ਆਈਂ ਵੇ, ਮੇਰਾ ਲੌਂਗ ਗਵਾਚਾ।
ਬਹੁਤ ਅੱਛੇ, ਬਹੁਤ ਬੜੀ ਖੂਬਸੂਰਤ ਆਵਾਜ਼ ਹੈ ਤੁਹਾਡੀ। ਗੀਤਾਂ ਦੀ ਚੋਣ ਤੋਂ ਮੈਂ ਬੜਾ ਖੁਸ਼ ਹਾਂ ਕਿ ਜਿੰਨੇ ਵੀ ਤੁਸੀਂ ਗੀਤਾਂ ਦੀ ਚੋਣ ਕੀਤੀ ਹੈ, ਬੜੇ ਪਿਆਰੇ ਗੀਤ ਹੈ। ਅੱਜ ਦੇ ਬੱਚੇ ਜਿਹੜੇ ਹੈ ਨਾ, ਅੱਧੇ ਅੰਗਰੇਜ਼ੀ ਵਾਲੇ ਜਿਹੜੇ ਜਿਨ੍ਹਾਂ 'ਚ ਸ਼ਬਦਾਂ ਦੀ ਵਰਤੋਂ ਕੀਤੀ ਗਈ ਆ, ਬਹੁਤ ਬੱਚਿਆਂ ਨੂੰ ਇਹੋ ਜਿਹਾ ਚੱਲੀ ਝੱਲ ਜਿਹਾ ਉੱਠਦਾ ਵੀ ਉਹ ਨਵੇਂ ਗੀਤ ਗਾਏ ਜਾਣ, ਪਰ ਉਹਨਾਂ ਗੀਤਾਂ ਦੇ ਉਹ ਦੋ ਦਿਨ ਦੇ ਮਹਿਮਾਨ ਆ। ਜਿਹੜੇ ਤੁਸੀਂ ਗੀਤ ਗਾ ਰਹੇ ਹੋ, ਇਹ ਵਰ੍ਹਿਆਂ ਤੋਂ, ਦਹਾਕਿਆਂ ਤੋਂ ਲੋਕਾਂ ਦੇ ਦਿਲਾਂ 'ਤੇ ਰਾਜ ਕਰ ਰਹੇ ਆ। ਮਨਪ੍ਰੀਤ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੰਮੀ, ਡੈਡੀ ਤੇ ਦਾਦੀ ਤੇ ਇੱਕ ਬ੍ਰਦਰ।
ਮੰਮੀ, ਡੈਡੀ, ਅੱਛਾ, ਬ੍ਰਦਰ ਛੋਟਾ ਕਿ ਵੱਡਾ?
ਦਾਦੀ ਤੇ ਬ੍ਰਦਰ। ਬ੍ਰਦਰ ਛੋਟਾ ਜੀ।
ਉਹਨਾਂ ਨੂੰ ਵੀ ਗਾਉਣ ਦਾ ਸ਼ੌਕ ਹੈ?
ਨਹੀਂ ਜੀ, ਉਹਨਾਂ ਨੂੰ ਗਾਉਣ ਦਾ ਸ਼ੌਂਕ ਨਹੀਂ।
ਤਾਂ ਜਦੋਂ ਤੁਸੀਂ ਉੱਥੇ ਜਾ ਕੇ ਗਏ, ਮਤਲਬ voice of Punjab ਦੇ ਵਿੱਚ, ਤਾਂ ਉਸ ਤੋਂ ਬਾਅਦ ਦੇ ਵਿੱਚ ਕਈ ਵਾਰੀ ਇਸ ਤਰ੍ਹਾਂ ਵੀ ਛੋਟੇ ਭਰਾ ਜਿਹੜੇ ਵੱਡੀਆਂ ਭੈਣਾਂ ਨਾਲ ਵੀ ਲੜਦੇ ਆ,
ਹਾਂਜੀ,
ਗੁੱਸੇ ਗਿਲੇ ਵੀ ਚੱਲਦੇ ਸਾਰੇ ਪਰਿਵਾਰ, ਸਾਰੇ ਪਰਿਵਾਰਾਂ ਦੇ ਵਿੱਚ ਹੀ ਚੱਲਦੇ, ਛੋਟੇ ਛੋਟੇ ਬੱਚਿਆਂ 'ਚ ਅਕਸਰ ਹੁੰਦਾ।
ਹਾਂਜੀ,
ਤਾਂ ਉਹ ਤੁਹਾਡੇ ਗਾਉਣ ਤੋਂ ਉਹ ਉਹਨਾਂ ਨੂੰ ਸੰਤੁਸ਼ਟੀ ਹੈ, ਖੁਸ਼ੀ ਮਹਿਸੂਸ ਕਰਦੇ ਆ ਜਾਂ ਜੈਲਸੀ ਹੈ?
ਜੈਲਸੀ ਹੈ ਜੀ। ਉਹ ਕਦੇ ਕਦੇ ਵੀ ਜਦੋਂ ਉਹ ਸ਼ੋਅ ਨਹੀਂ ਕਰਦਾ ਵੀ ਮੈਨੂੰ ਖੁਸ਼ੀ ਆ, ਬਟ ਉਹ ਮੈਂ ਉਹਦੇ ਦੋਸਤਾਂ ਤੋਂ ਪੁੱਛਦੀ ਹਾਂ ਇਹਦਾ ਕੀ ਰਿਸਪੌਂਸ ਆ, ਇਹ ਮੈਨੂੰ ਨਹੀਂ ਦੱਸਦਾ, ਤੇ ਉਹ ਕਹਿੰਦੇ ਆ ਵੀ ਨਹੀਂ ਦੀਦੀ, ਇਹ ਬਹੁਤ ਖੁਸ਼ ਹੁੰਦਾ ਤੁਹਾਨੂੰ ਵੇਖ ਕੇ, ਪਰ ਮੇਰੇ ਸਾਹਮਣੇ ਮੇਰੇ ਨਾਲ ਲੜਦਾ ਆ।
ਅੱਛਾ, ਲੜਦਾ, ਯਾਨੀ ਅੰਦਰੂਨੀ ਤੌਰ ਤੇ ਉਹ ਖੁਸ਼ ਨਹੀਂ ਹੈ?
ਅੰਦਰੂਨੀ ਤੌਰ 'ਤੇ ਖੁਸ਼ ਹੈ ਜੀ ਉਹ।
ਅੰਦਰੂਨੀ ਤੌਰ ਤੇ ਖੁਸ਼ ਹੈ, ਪਰ ਉਹ ਆਪਦਾ ਜਿਹੜਾ ਹੈਗਾ ਭਾਵ ਹੈ ਉਹ ਵਿਅਕਤ ਨਹੀਂ ਕਰ ਸਕਦਾ ਤੁਹਾਡੇ ਕੋਲੇ।
ਹਾਂਜੀ,
ਆਪਦੇ ਮੂੰਹੋਂ ਤੁਹਾਨੂੰ ਸ਼ਾਬਾਸ਼ ਹੀ ਨਹੀਂ ਦੇਣੀ ਚਾਹੁੰਦਾ, ਕਿਉਂਕਿ ਜੇ ਸ਼ਾਬਾਸ਼ ਦਿੱਤੀ ਫਿਰ ਲੜੂ ਕਿਵੇਂ?
ਹਾਂਜੀ, ਲੜਨਾ ਤੇ ਮੈਨੂੰ ਲੱਗਦਾ ਨਾ ਇਹ ਰਿਸ਼ਤੇ ਦਾ ਇੱਕ ਇਹ ਮੋਹ ਪਿਆਰ ਹੀ ਸਾਬਿਤ ਕਰਦਾ ਆ ਲੜਨਾ।
ਕਿਉਂਕਿ ਜਿਹੜੀ ਨੋਕ ਝੋਕ ਹੈ ਇਹ ਜ਼ਿੰਦਗੀ ਦਾ ਹਿੱਸਾ ਹੈ, ਸਾਰੀ ਉਮਰ ਦੇ ਜਿਹੜੀ ਹੈ ਇਹ ਸਰਮਾਇਆ ਇਹ ਨਹੀਂ ਮਿਲਣਾ। ਤੁਹਾਡੇ ਦੋਸਤ ਨੇ ਉਹ ਜਿਹੜੇ ਬੱਚੇ ਆ, ਉਹ ਵੀ ਜਿਹੜੇ ਹੈਗੇ ਆ ਇਸ ਵੇਲੇ ਤਿਆਰੀ ਕਰ ਰਹੇ ਆ, ਰਾਬਤਾ ਹੁੰਦਾ ਉਹਨਾਂ ਦਾ?
ਹਾਂਜੀ, ਜ਼ਰੂਰ ਹੁੰਦਾ ਆ। ਜਿਵੇਂ ਕਿ ਰੁਪਨੀਤ ਦੀਦੀ ਸਿੰਗਿੰਗ ਨੂੰ ਆਪਦੇ ਕੈਰੀਅਰ ਵਜੋਂ ਲੈਣਾ ਚਾਹੁੰਦੇ ਨੇ, ਜਾਂ ਸ਼ਾਨ ਦਿਲਰਾਜ ਵੀਰਾ, ਤਮੰਨਾ ਦੀਦੀ।
ਜਿਹੜੇ ਰੁਪਨੀਤ ਦੀਦੀ ਤੁਸੀਂ ਕਹਿ ਰਹੇ ਹੋ ਜਾਂ ਜਿਹੜੇ ਤੇਰੇ ਬਾਕੀ ਬੱਚਿਆਂ ਦੇ ਨਾਲ ਲੈ ਰਹੇ ਹੋ, ਉਹ ਮਤਲਬ ਕਿੱਥੋਂ ਤੱਕ ਤੁਹਾਡੇ ਨਾਲ ਜਿਹੜੇ ਤੁਹਾਡੇ ਸਾਥੀ ਰਹੇ, ਕਿੰਨੇ ਤੁਸੀਂ ਤੀਜੇ ਦੌਰ ਤੱਕ ਰਹੇ, ਉਹ ਕਿੰਨੇ ਦੌਰ ਤੱਕ ਗਏ ਨੇ ਅੱਗੇ?
ਉਹ ਮੇਰੇ ਹਿਸਾਬ ਨਾਲ ਉਹਨਾਂ ਨੇ 5-7 ਰਾਊਂਡ ਕੱਢੇ ਆ ਜੀ ਉਹਨਾਂ ਨੇ ਵੀ। ਹਾਂਜੀ।
ਬਹੁਤ ਅੱਛੀ, ਫਿਰ ਤਾਂ ਉਹਨਾਂ ਦਾ ਕਾਫੀ ਲੰਬਾ ਸਫ਼ਰ ਹੈ ਨਾ?
ਹਾਂਜੀ।
ਜਿਹੜਾ ਮਨਪ੍ਰੀਤ, ਤੁਸੀਂ ਜਿਹੜੇ ਬਾਕੀ ਬੱਚੇ ਸਕੂਲਾਂ ਦੇ ਵਿੱਚ ਜਿਹੜੇ ਹੈਗੇ ਆ, ਉਹਨਾਂ ਦੇ ਕੋਲੇ ਟੈਲੈਂਟ ਹੈਗਾ ਹੈ, ਉਹ ਇਸ ਪ੍ਰੋਗਰਾਮ ਦੇ ਵਿੱਚ ਭਾਗ ਲੈਣਾ ਚਾਹੁੰਦੇ ਆ, ਉਹਨਾਂ ਨੂੰ ਕੀ ਸਲਾਹ ਦੇਣਾ ਚਾਹੁੰਦੇ ਹੋ, ਕੀ ਰਾਏ ਦੇਣਾ ਚਾਹੁੰਦੇ ਹੋ ਵੀ ਉਹ ਕੀ ਕਰਨ, ਕੀ ਕੀ ਕਿਹੜੀਆਂ ਗੱਲਾਂ ਜ਼ਰੂਰੀ ਨੇ ਕਿ ਉਹ ਜਿਹੜੇ ਹੈਗੇ ਆ ਵੋਇਸ ਆਫ ਪੰਜਾਬ ਦੇ ਜਾਂ ਜਿਹੜੇ ਕੋਈ ਹੋਰ ਆਵਾਜ਼ ਪੰਜਾਬ ਦੀ ਜਾਂ ਜਿਹੜੇ ਬਾਕੀ ਸ਼ੋਅ ਹੁੰਦੇ ਬੱਚਿਆਂ ਦੇ ਟੈਲੈਂਟ ਨੂੰ ਉਭਾਰਨ ਵਾਸਤੇ, ਤਾਂ ਕਿ ਉਹ ਜਿਹੜੇ ਹੈਗੇ ਆ ਉਹਨਾਂ ਦੇ ਜਿਹੜੇ ਫਾਈਨਲਿਸਟ ਬਣ ਸਕਣ, ਕੀ ਸੁਝਾਅ ਦੇਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਸੁਝਾਅ ਦੇਣਾ ਚਾਹੂੰਗੀ ਕਿ ਜਿਹੜੀ ਕਮੀ ਮੇਰੇ 'ਚ ਸੀ, ਮੇਰੇ 'ਚ ਤਿਆਰੀ ਦੀ ਕਮੀ ਸੀ, ਕਿ ਜਿਹੜਾ ਵੀ ਬੱਚਾ ਉਸ ਸ਼ੋਅ 'ਚ ਜਾਣਾ ਚਾਹੁੰਦਾ ਹੈ, ਪਹਿਲਾਂ ਤਾਂ ਤਿਆਰੀ ਕਰੇ। ਰੱਬ ਦੀ ਕਿਰਪਾ ਸੀ ਮੇਰੇ 'ਤੇ, ਮੈਂ ਪਤਾ ਨਹੀਂ ਕਿਵੇਂ ਲੰਘ ਗਈ।
ਅੱਛਾ।
ਅਤੇ ਮੈਂ ਬੱਚਿਆਂ ਨੂੰ ਤਾਂ ਇਹ ਸੁਝਾਅ ਦੇਵਾਂਗੀ ਕਿ ਤਿਆਰੀ ਬਹੁਤ ਜ਼ਰੂਰੀ ਹੈ ਉੱਥੇ ਜਾਣ ਲਈ।
ਬਿਲਕੁਲ, ਭਾਵੇਂ ਇੱਕ ਸੀਜ਼ਨ ਲੇਟ ਕਰ ਲਓ ਪਰ ਤਿਆਰੀ ਆਪਦੀ ਪੂਰੀ ਕਰਕੇ ਜਾਓ।
ਹਾਂਜੀ। ਹਾਂਜੀ, ਤਿਆਰੀ ਬਹੁਤ ਜ਼ਰੂਰੀ ਹੈ।
ਤੁਸੀਂ ਕਿਸੇ ਖੂਬਸੂਰਤ ਗੀਤ ਦੇ ਨਾਲ ਸਾਂਝ ਪਾਓ, ਫਿਰ ਆਪਾਂ ਜਿਹੜੇ ਹੈਗਾ ਤੁਸੀਂ ਆ ਕੇ ਕਿੰਨੀ ਕੁ ਤਿਆਰੀ ਕੀਤੀ ਹੈ, ਤੁਹਾਡੀ ਤਿਆਰੀ ਦਾ ਵੀ ਜ਼ਿਆਦਾ ਪਤਾ ਲੱਗ ਜਾਵੇ, ਜਿਹੜੇ ਤੁਹਾਡੇ ਉਸਤਾਦ ਤੁਹਾਨੂੰ ਉੱਥੇ ਸਿਖਾਉਂਦੇ ਰਹੇ ਉਹਨਾਂ ਨੂੰ ਵੀ ਪਤਾ ਲੱਗ ਜਾਵੇ ਵੀ ਅਸੀਂ ਜੋ ਕੁਝ ਇੱਥੋਂ ਸਿਖਾਇਆ ਸੀ ਬਾਅਦ ਦੇ ਵਿੱਚ ਮਨਪ੍ਰੀਤ ਨੇ ਕਿੰਨੀ ਕੁ ਤਿਆਰੀ ਕੀਤੀ ਹੈ।
ਹਾਂਜੀ। ਕੋਕਾ ਕੜਵਾ ਦੇਵੇ ਮਾਹੀਆ ਕੋਕਾ ਵੇ ਹਾਣੀਆਂ, ਕੋਕਾ ਕੜਵਾ ਦੇਵੇ ਮਾਹੀਆ ਕੋਕਾ, ਗਲੀ ਗਲੀ ਵਣਜਾਰਾ ਫਿਰਦਾ ਦਿੰਦਾ ਫਿਰਦਾ ਹੋਕਾ, ਲੈ ਜੋ ਕੋਕਾ ਵੇ ਹਾਣੀਆਂ, ਕੋਕਾ ਕੜਵਾ ਦੇਵੇ ਮਾਹੀਆ ਕੋਕਾ। ਸੱਜਣਾ ਪਿਆਰਿਆਂ ਦਾ ਅੱਖ ਨਹੀਂ ਮੋੜੀਦਾ, ਸੱਜਣਾ ਪਿਆਰਿਆਂ ਦਾ ਅੱਖ ਨਹੀਂ ਮੋੜੀਦਾ, ਜੁੜਦਾ ਨਾ ਇਹ ਚੰਨਾ ਦਿਲ ਨਹੀਂ ਤੋੜੀਦਾ, ਜੁੜਦਾ ਨਾ ਇਹ ਚੰਨਾ ਦਿਲ ਨਹੀਂ ਤੋੜੀਦਾ, ਰੱਬ ਦਿਲਾਂ ਵਿੱਚ ਰਹੇ ਸੋਹਣਿਆ, ਰੱਬ ਦਿਲਾਂ ਵਿੱਚ ਰਹੇ ਸੋਹਣਿਆ, ਬੁੱਲੇ ਸ਼ਾਹ ਦਾ ਹੋਕਾ ਵੇ ਹਾਣੀਆਂ, ਕੋਕਾ ਕੜਵਾ ਦੇਵੇ ਮਾਹੀਆ ਕੋਕਾ ਵੇ ਹਾਣੀਆਂ, ਕੋਕਾ ਕੜਵਾ ਦੇਵੇ ਮਾਹੀਆ ਕੋਕਾ।
ਬਹੁਤ ਅੱਛੇ। ਮਨਪ੍ਰੀਤ, ਜਿਹੜੇ ਗੀਤਾਂ ਨੇ ਹੁਣ ਤੱਕ ਜਿਹੜੇ ਆਵਾਮ ਨੂੰ ਸਰਸ਼ਾਰ ਕੀਤਾ ਹੈ ਆਪਣੇ ਆਪਣੇ ਗੀਤਾਂ ਦੇ ਨਾਲ, ਆਪਣੀ ਕਲਮ ਦੇ ਨਾਲ ਗੀਤਕਾਰਾਂ ਨੇ ਕੀਤਾ ਹੈ, ਆਪਣੇ ਸੰਗੀਤ ਦੇ ਨਾਲ ਲੋਕਾਂ ਨੇ ਕੀਤਾ ਹੈ, ਉਹਨਾਂ ਗੀਤਾਂ ਦੀ ਤੁਸੀਂ ਚੋਣ ਕੀਤੀ ਹੈ। ਬੜੀ ਖੁਸ਼ੀ ਦੀ ਗੱਲ ਹੈ। ਇਹ ਪੰਜਾਬੀ ਗੀਤ ਸੰਗੀਤ ਦੇ ਖੇਤਰ ਦੇ ਵਿੱਚ ਸ਼ੁਭ ਸ਼ਗਨ ਹੈ ਕਿ ਇੱਕ ਛੋਟੇ ਬੱਚੇ ਨੂੰ, voice of Punjab season 9 ਦੇ ਬੱਚੇ ਨੂੰ, ਜਿਹੜਾ ਕਿ 10ਵੀਂ ਕਲਾਸ ਦਾ ਵਿਦਿਆਰਥੀ ਹੈ, ਉਹਨੂੰ ਗੀਤਾਂ ਦੀ ਇੰਨੀ ਜਿਹੜੀ ਹੈਗੀ ਬਰੀਕੀ ਦੇ ਨਾਲ ਚੋਣ ਕਰਨੀ ਆਉਂਦੀ ਹੈ। ਉਹਨੂੰ ਚੰਗੇ ਉਹ ਗੀਤ ਲੱਗਦੇ ਆ ਜਿਹੜੇ ਕਿ ਪੁਰਾਣੇ ਗੀਤ 'ਚ ਜਿਹੜੇ ਲੋਕਾਂ ਦੇ ਦਿਲਾਂ 'ਤੇ ਰਾਜ ਕਰਦੇ ਆ। ਸੋ ਜਿਹੜੇ ਬੱਚੇ ਅੱਜ ਕੱਲ੍ਹ ਜਿਹੜੇ ਹੈਗੇ ਗੀਤ ਗਾਉਂਦੇ ਆ, ਨਵੇਂ ਬੱਚੇ ਗੀਤ ਗਾਉਂਦੇ ਆ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਉਹਨਾਂ ਨੂੰ ਕਿਹੋ ਜਿਹੇ ਗੀਤਾਂ ਦੀ ਚੋਣ ਕਰਨੀ ਚਾਹੀਦੀ ਹੈ?
ਜੀ, ਅੱਜ ਕੱਲ੍ਹ ਦੇ ਹਿਸਾਬ ਨਾਲ ਤਾਂ ਬੱਚੇ ਇਹ ਸੋਚਦੇ ਆ ਕਿ ਮੇਰੀ ਟੋਨ ਨੂੰ ਕਿਹੜਾ ਜ਼ਿਆਦਾ ਜੱਚਦਾ ਆ। ਅਤੇ ਮੈਨੂੰ ਉੱਥੋਂ ਦੇ ਸਰ ਨੇ ਵੀ ਕਿਹਾ, ਮਤਲਬ ਕਿ ਵਿਵੇਕ ਸਰ ਨੇ ਵੀ ਕਿਹਾ ਜਾਂ ਟੀਚਰਸ ਵੀ ਕਹਿੰਦੇ ਨੇ, ਬੱਚੇ ਤੈਨੂੰ ਤਾਂ ਆਹ ਆਹ ਗੀਤ ਜ਼ਿਆਦਾ ਜੱਚਦਾ ਆ। ਅਤੇ ਫਿਰ ਮੈਂ ਉਸ ਹਿਸਾਬ ਨਾਲ ਸਿਲੈਕਸ਼ਨ ਕਰਦੀ ਹਾਂ। ਅਤੇ ਬੱਚਿਆਂ ਨੂੰ ਤਾਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਵਿਰਸੇ ਨਾਲ ਜੁੜਨਾ ਨਾ ਆਪਣੀ ਇੱਕ ਬਹੁਤ ਵੱਡੀ ਕਲਾ ਹੀ ਆ, ਹਰੇਕ ਕੋਈ ਵਿਰਸੇ ਨਾਲ ਨਹੀਂ ਜੁੜ ਸਕਦਾ। ਇੱਥੇ ਮੈਂ ਆਪਣੇ ਆਪ ਨੂੰ ਬਹੁਤ ਵੱਡਾ ਨਹੀਂ ਕਹਿ ਰਹੀ, ਪਰ ਤੁਸੀਂ ਜਿਹੜੀ ਪੁਰਾਣੀ ਗਾਇਕੀ ਹੈ ਨਾ, ਉਹ ਮੇਰੇ ਖਿਆਲ ਨਾਲ ਅੱਜ ਦੀ ਗਾਇਕੀ ਨਾਲੋਂ ਬਹੁਤ ਜ਼ਿਆਦਾ ਗਹਿਰੀ ਹੈ। ਉਹਨੂੰ ਪਛਾਣੋਗੇ ਤਾਂ ਤੁਹਾਡਾ ਨਾਮ ਆਪਣੇ ਆਪ ਹੀ ਬਣੂਗਾ।
ਬਹੁਤ ਅੱਛੇ, ਕੋਈ ਸ਼ੱਕ ਨਹੀਂ, ਤੁਸੀਂ ਬੜੀ ਥੋੜ੍ਹੇ ਲਫ਼ਜ਼ਾਂ ਦੇ ਵਿੱਚ ਬੜੀ ਸਿਰੇ ਦੀ ਗੱਲ ਕਹੀ ਹੈ ਵੀ ਜਿਹੜੀ ਪੁਰਾਣੀ ਗਾਇਕੀ ਸੀਗੀ ਉਹ ਬੜੀ ਅਮੀਰ ਗਾਇਕੀ ਹੈ, ਬੜੇ ਅਮੀਰ ਸ਼ਬਦ ਨੇ। ਤੁਹਾਨੂੰ ਪਤਾ ਹੋਏਗਾ ਕਿ ਜਿਹੜਾ ਤੁਸੀਂ ਕੋਕਾ ਗੀਤ ਗਾਇਆ, ਤੁਹਾਨੂੰ ਯਾਦ ਹੈ, ਪਤਾ ਹੈ ਕਿਹਨੇ ਗਾਇਆ?
ਸਰਬਜੀਤ ਕੌਰ ਨੇ ਜੀ।
ਸਰਬਜੀਤ ਕੌਰ ਦਾ ਨਾਂ ਸਰਬਜੀਤ ਕੋਕੇ ਵਾਲੀ ਪੈ ਗਿਆ। ਹੁਣ ਵੀ ਜਦੋਂ ਤੁਸੀਂ ਕਿਤੇ ਜ਼ਿਕਰ ਕਰੋਗੇ, ਪੁਰਾਣੇ ਬੰਦਿਆਂ ਕੋਲੇ ਗੱਲ ਕਰੋਗੇ ਤਾਂ ਸਰਬਜੀਤ ਕੋਕੇ ਵਾਲੀ ਕੌਣ ਹੈ? ਇਹੋ ਜਿਹੇ ਗੀਤ ਜਿਹੜੇ ਸਾਡੇ ਨਾਂ ਦਾ ਲਕਬ ਬਣ ਜਾਣ, ਜਿਹੜੇ ਸਾਡਾ ਜਿਹੜਾ ਹੈਗਾ ਇਤਿਹਾਸ ਸਿਰਜਣ, ਇਹੋ ਜਿਹੇ ਪੁਰਾਣੇ ਗੀਤ ਜਿਹੜੇ ਹੈਗੇ ਆ, ਉਹ ਗੀਤ ਜਿਹੜੇ ਹੈਗੇ ਆ ਜਿਹਦੀ ਵੀ ਉਂਗਲ ਫੜਨਗੇ ਕਿਸੇ ਨਵੇਂ ਬੱਚੇ ਦੀ, ਉਹਨੂੰ ਜ਼ਿੰਦਗੀ ਦੇ ਮੁਕਾਮ 'ਤੇ ਲੈ ਜਾਣਗੇ। ਨਾਬਰ ਬੰਦੇ ਚੈਨਲ ਇੱਕ ਬਹੁਤ ਵੱਡਾ ਤੁਹਾਡੇ ਕੋਲ ਪਲੇਟਫਾਰਮ ਹੈ। ਤੁਸੀਂ ਕੋਈ ਆਪਣੇ ਦਿਲ ਦੀ ਗੱਲ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ ਤਾਂ ਕਰ ਸਕਦੇ ਹੋ।
ਹਾਂਜੀ, ਦਿਲ ਦੀ ਗੱਲ ਤਾਂ ਇਹੀ ਹੈ ਕਿ ਨਾਬਰ ਬੰਦੇ ਚੈਨਲ ਨੇ ਮੈਨੂੰ ਇੱਕ ਪਲੇਟਫਾਰਮ ਦਿੱਤਾ ਆ ਅਤੇ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਨਾਬਰ ਬੰਦੇ ਚੈਨਲ ਦਾ। ਅਤੇ ਤੁਸੀਂ ਸਾਰਿਆਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਕਮੈਂਟ ਕਰਨਾ ਆ ਅਤੇ ਜੇ ਕਿਤੇ ਗਲਤੀ ਹੋਈ ਹੋਵੇ ਤਾਂ ਮਾਫੀ ਦਿਓ ਜੀ।
ਸਨ Manpreet Kaur, ਜਿਹੜੇ voice of Punjab season 9 ਦੇ ਤੀਜੇ ਦੌਰ ਦੇ ਭਾਗੀਦਾਰ ਰਹੇ ਆ। ਸੋ ਇਹਨਾਂ ਨੇ ਕਿਵੇਂ ਉਸ ਜਿਹੜੇ ਕੰਪੀਟੀਸ਼ਨ ਵਿੱਚ ਭਾਗ ਲਿਆ, ਕੀ ਇਹਨਾਂ ਦਾ ਤਜਰਬਾ ਰਿਹਾ, ਕਿਵੇਂ ਕਿਵੇਂ ਇਹਨਾਂ ਨੇ ਸਟੈਪ ਬਾਈ ਸਟੈਪ, ਕਦਮ ਦਰ ਕਦਮ ਆਪਣੀ ਮੰਜ਼ਿਲ ਵੱਲ ਵਧੇ, ਕੀ ਉੱਥੋਂ ਤਜਰਬਾ ਲੈ ਕੇ ਮੁੜੇ ਆ, ਔਰ ਇਹਨਾਂ ਨੇ ਜਿਹੜੇ ਨਵੇਂ ਬੱਚੇ ਜਿਨ੍ਹਾਂ ਨੇ ਭਾਗ ਲੈਣਾ ਉਹਨਾਂ ਨੂੰ ਇੱਕ ਮਾਰਗਦਰਸ਼ਕ ਵੀ ਉਹਨਾਂ ਵਾਸਤੇ ਬਣੇ ਆ, ਉਹਨਾਂ ਨੂੰ ਸੇਧ ਵੀ ਦਿੱਤੀ ਹੈ ਕਿ ਉਹਨਾਂ ਨੇ ਕਿਵੇਂ ਭਾਗ ਲੈਣਾ, ਕਿਵੇਂ ਤਿਆਰੀ ਕਰਕੇ ਜਾਣੀ ਹੈ। ਸੋ ਅਸੀਂ ਵੀ ਚਾਹਾਂਗੇ ਕਿ ਜਿਹੜੇ ਨਵੇਂ ਬੱਚੇ ਜਿਹੜੇ ਹੈਗੇ ਆ ਉਹ ਇਹਨਾਂ ਮੁਕਾਬਲਿਆਂ ਦੇ ਵਿੱਚ ਜਾਂਦੇ ਆ ਤਾਂ ਉਹ ਆਪਦੀ ਪੂਰੀ ਪ੍ਰੈਪਰੇਸ਼ਨ ਕਰਕੇ ਜਾਣ, ਤਿਆਰੀ ਕਰਕੇ ਜਾਣ, ਕਿਵੇਂ ਸ਼ੌਕ ਤੱਕ ਸੀਮਤ ਨਾ ਰਹਿ ਜਾਵੇ ਵੀ ਚੱਲ ਇੱਕ ਵਾਰੀ ਮੈਂ ਟੈਲੀਵਿਜ਼ਨ 'ਤੇ ਆਉਣਾ। ਟੈਲੀਵਿਜ਼ਨ 'ਤੇ ਇੱਕ ਵਾਰੀ ਨਹੀਂ ਆਉਣਾ, ਤੁਸੀਂ ਇਹ ਸੁਪਨਾ ਲੈ ਕੇ ਜਾਣਾ ਹੈ ਕਿ ਤੁਸੀਂ ਸਾਰੀ ਜ਼ਿੰਦਗੀ ਟੈਲੀਵਿਜ਼ਨ 'ਤੇ ਆਉਣਾ। ਅਗਰ ਇਹ ਸੁਪਨਾ ਲੈ ਕੇ ਜਾਓਗੇ ਤਾਂ ਤੁਹਾਡਾ ਇੱਕ ਮੁਕਾਮ ਬਹੁਤ ਵੱਡਾ ਹੋਏਗਾ। ਤੁਸੀਂ ਜਿਹੜੇ ਹੈਗੇ ਆ ਪਿੰਡ ਦੇ ਜਾਂ ਸਕੂਲ ਦੇ ਜਾਂ ਆਲੇ ਦੁਆਲੇ ਦੇ ਚਾਰ ਪਿੰਡਾਂ ਦੇ ਚਹੇਤੇ ਨਹੀਂ ਹੋਵੋਗੇ, ਤੁਸੀਂ ਦੁਨੀਆ ਦੇ ਚਹੇਤੇ ਹੋਵੋਗੇ, ਦੁਨੀਆ ਦੇ ਸਟਾਰ ਬਣੋਗੇ। ਸੋ ਇਸ ਵਾਸਤੇ ਇਹ ਸਾਡੀ ਮੁਲਾਕਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਕਮੈਂਟ ਬਾਕਸ 'ਚ ਜਾ ਕੇ ਆਪਣੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਦਿਓ। ਨਾਬਰ ਬੰਦੇ ਚੈਨਲ ਨੂੰ ਜਿਹੜੇ ਵੀ ਦੋਸਤਾਂ ਮਿੱਤਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਹਮੇਸ਼ਾ ਹੀ ਜਿਹੜੇ ਨਵੇਂ ਟੈਲੈਂਟ ਨੂੰ ਲੈ ਕੇ ਆਉਂਦੇ ਹਾਂ, ਉਹਨਾਂ ਨੂੰ ਇੱਕ ਪਲੇਟਫਾਰਮ ਮੁਹੱਈਆ ਕਰਾਉਂਦੇ ਹਾਂ। ਵੱਧ ਤੋਂ ਵੱਧ ਜਿਹੜੇ ਹੈਗੇ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਜਲਦੀ ਹੀ ਮਿਲਦੇ ਹਾਂ ਕਿਸੇ ਹੋਰ ਮੁਲਾਕਾਤ ਦੇ ਨਾਲ, ਤਦ ਤੱਕ ਤੁਸੀਂ ਵੇਖਦੇ ਰਹੋ ਨਾਬਰ ਬੰਦੇ ਚੈਨਲ।